ਇਹ ਤੁਸੀਂ ਦੇਖ ਸਕਦੇ ਹੋ, ਆਹ ਜਿਹੜਾ ਰੁੱਖ ਵਾ, ਇਹ ਵੀ ਸਾਡੇ ਪੰਜਾਬ ਦਾ ਰਵਾਇਤੀ ਰੁੱਖ ਆ। ਇਸ ਨੂੰ ਕਹਿੰਦੇ ਆ ਰਜੈਣ। ਔਰ ਦੇਖੋ ਇਹ ਕਿੰਨਾ ਗੂੜ੍ਹਾ ਔਰ ਸੰਘਣਾ ਰੁੱਖ ਆ। ਇਹ ਰਜੈਣ ਦਾ ਰੁੱਖ ਜਿਹੜੀ ਆਪਾਂ ਰੰਗਲੀ ਦਾਤਣ ਕਰਦੇ ਹੁੰਦੇ ਸੀ ਨਾ ਪੁਰਾਣੇ ਸਮੇਂ 'ਚ, ਇਹ ਉਸ ਦਾ ਰੁੱਖ ਵਾ। ਆਹ ਜਿਹੜੀ ਥੱਲੇ ਇਹਨਾਂ ਦੀਆਂ ਹੁਣ ਟਾਹਣੀਆਂ, ਇਹਨਾਂ ਨੂੰ ਆਪਾਂ ਕਟਿੰਗ ਕਰ ਦਈਏ। ਦੇਖੋ ਇਹਦੀ ਕਿੰਨੀ ਸੋਹਣੀ ਦਿੱਖ ਵਾ, ਬਿਲਕੁਲ ਚਿੱਟਾ ਨਜ਼ਰ ਆ ਰਿਹਾ ਰੁੱਖ। ਔਰ ਦੇਖੋ ਇਹ ਥੱਲੇ ਐਨ ਬਿਲਕੁਲ ਗੂੜ੍ਹਾ, ਛਾਂ ਇੰਨੀ ਠੰਡੀ, ਐਨ ਸੰਘਣਾ ਪੂਰਾ। ਇਹ ਜਿਹੜੇ ਰੰਗਲੀ ਦਾਤਣ ਆ ਨਾ, ਉਹ ਦਾ ਰੁੱਖ ਵਾ ਇਹ। ਪੁਰਾਣੇ ਸਮੇਂ ਵਿੱਚ ਲੋਕ ਇਹਦੀ ਦਾਤਣ ਕਰਦੇ ਸੀ। ਇਹ ਰਜੈਣ। ਥੱਲੇ ਥੱਲੇ ਕਟਿੰਗ ਕਰਨੀ ਆ। ਜਿਹੜੀਆਂ ਛੋਟੀ ਛੋਟੀਆਂ ਟਾਹਣੀਆਂ ਨਾ, ਉਹ ਕੱਟ ਦੇਣੀਆਂ, ਉੱਪਰ ਹੀ ਰਵੇ ਬਸ। ਇਹਨੂੰ ਵੀ ਕਟਿੰਗ ਕਰ ਦੇਣਾ ਆਪਾਂ।